ਪੰਜਾਬ ਦੇ ਉੱਤੇ ਦਿੱਲੀ ਦਾ ਗੰਦਾ ਰਾਜ ਨਹੀਂ ਚੱਲੂਗਾ, ਪਖੰਡੀ ਬਾਹਮਣ ਦਾ ਰਾਜ ਨਹੀਂ ਚੱਲੂਗਾ।
ਵਾਟਰ ਕੈਨਨ ਦੇ ਨਾਲ ਜਾਣੇ ਜਾਂਦੇ ਸਿੱਖ ਨਵਦੀਪ ਜਲਵੇੜਾ ਦੇ ਦਿੱਤੇ ਇੱਕ ਪੀਯੂ ਦੇ ਵਿੱਚ ਬਿਆਨ ਦੇ ਖਿਲਾਫ ਹਿੰਦੂ ਸੰਗਠਨ ਦੇ ਵੱਲੋਂ ਲੁਧਿਆਣਾ ਦੇ ਵਿੱਚ ਇੱਕ ਮਾਮਲਾ ਦਰਜ ਕਰਵਾਇਆ ਗਿਆ।
ਚੰਡੀਗੜ੍ਹ ਵੀ ਸਾਡਾ ਆ, ਹਰਿਆਣਾ ਵੀ ਸਾਡਾ ਆ, ਰਾਜਸਥਾਨ ਦੇ ਇਲਾਕੇ ਵੀ ਸਾਡੇ ਨੇ, ਹਿਮਾਚਲ ਦੇ ਇਲਾਕੇ ਵੀ ਸਾਡੇ ਨੇ। ਜਦੋਂ ਸਾਡੇ ਭਰਾ ਸਾਨੂੰ ਚੰਡੀਗੜ੍ਹ 'ਚ ਬੁਲਾਉਣਗੇ ਨਾ, ਉਦੋਂ ਟਰੈਕਟਰ ਵੀ ਵਾੜਾਂਗੇ, ਗੱਡੀਆਂ ਵੀ ਵਾੜਾਂਗੇ।
ਜਾਣਕਾਰੀ ਵਾਸਤੇ ਦੱਸ ਦਈਏ ਕਿ ਆਪਣੇ ਇਸ ਬਿਆਨ ਦੇ ਵਿੱਚ ਨਵਦੀਪ ਜਲਵੇੜਾ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਕਿਸੇ ਬਾਹਮਣ ਦਾ ਰਾਜ ਨਹੀਂ ਚੱਲਣ ਦਿਆਂਗੇ। ਇਸੇ ਗੱਲ ਦਾ ਸਖਤ ਇਤਰਾਜ਼ ਜਤਾਉਂਦੇ ਹੋਏ ਇਸ ਹਿੰਦੂ ਸੰਗਠਨ ਵੱਲੋਂ ਨਵਦੀਪ ਜਲਵੇੜਾ ਦੇ ਖਿਲਾਫ ਇਹ ਮਾਮਲਾ ਲੁਧਿਆਣਾ ਦੇ ਵਿੱਚ ਦਰਜ ਕਰਵਾਇਆ ਗਿਆ ਹੈ। ਤਾਂ ਆਓ ਜਾਣਦੇ ਹਾਂ ਪੂਰਾ ਸੱਚ ਕਿ ਨਵਦੀਪ ਜਲਵੇੜਾ ਨੇ ਆਪਣੇ ਇਸ ਬਿਆਨ ਦੇ ਵਿੱਚ ਪੀਯੂ ਚੰਡੀਗੜ੍ਹ ਤੋਂ ਕੀ ਕਿਹਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਊਆ ਬਣਾ ਰੱਖਿਆ ਸੀ ਸਾਡੇ ਵਾਸਤੇ ਚੰਡੀਗੜ੍ਹ ਨੂੰ। ਕਹਿੰਦੇ ਚੰਡੀਗੜ੍ਹ 'ਚ ਐਂਟਰ ਨਹੀਂ ਕਰਨ ਦਿੰਦੇ। ਚੰਡੀਗੜ੍ਹ ਵੀ ਸਾਡਾ ਆ, ਹਰਿਆਣਾ ਵੀ ਸਾਡਾ ਆ, ਰਾਜਸਥਾਨ ਦੇ ਇਲਾਕੇ ਵੀ ਸਾਡੇ ਨੇ, ਹਿਮਾਚਲ ਦੇ ਇਲਾਕੇ ਵੀ ਸਾਡੇ ਨੇ। ਜਦੋਂ ਸਾਡੇ ਭਰਾ ਸਾਨੂੰ ਚੰਡੀਗੜ੍ਹ 'ਚ ਬੁਲਾਉਣਗੇ ਨਾ, ਉਦੋਂ ਟਰੈਕਟਰ ਵੀ ਵਾੜਾਂਗੇ, ਗੱਡੀਆਂ ਵੀ ਵਾੜਾਂਗੇ। ਬੋਲੇ ਹੁਣ ਪੰਜਾਬ ਦੇ ਉੱਤੇ ਦਿੱਲੀ ਦਾ ਗੰਦਾ ਰਾਜ ਨਹੀਂ ਚੱਲੂਗਾ, ਪਖੰਡੀ ਬਾਹਮਣ ਦਾ ਰਾਜ ਨਹੀਂ ਚੱਲੂਗਾ। ਪੰਜਾਬ ਦੇ ਉੱਤੇ ਬਾਬੇ ਨਾਨਕ ਦਾ ਰਾਜ ਚੱਲੂਗਾ, ਬਾਬੇ ਨਾਨਕ ਦਾ ਰਾਜ ਚੱਲੂਗਾ। 1947 ਤੋਂ ਬਾਅਦ ਸੰਵਿਧਾਨ ਨੂੰ ਵਰਤ ਵਰਤ ਕੇ ਸਾਨੂੰ ਕੰਟਰੋਲ ਕਰਿਆ, ਸਾਡੇ ਪਾਣੀ ਖੋਹ ਲਏ, ਸਾਡੀ ਖੇਤੀ ਖੋਹ ਲਈ, ਸਾਡੀ ਨਸਲਕੁਸ਼ੀ ਕੀਤੀ, ਸਾਨੂੰ ਕਾਨੂੰਨ ਰਾਹੀਂ ਮਾਰਿਆ, ਸਾਨੂੰ ਪੁਲਿਸ ਰਾਹੀਂ ਮਾਰਿਆ, ਸਾਨੂੰ ਫੌਜ ਰਾਹੀਂ ਮਾਰਿਆ।
ਸਾਡੇ ਮਸਲਿਆਂ ਦਾ ਹੱਲ, ਪੰਜਾਬ ਦੇ ਮਸਲਿਆਂ ਦਾ ਹੱਲ ਆਜ਼ਾਦੀ ਆ, ਮੁਕੰਮਲ ਆਜ਼ਾਦੀ ਆ। ਪੰਜਾਬ ਆਪਣੀ ਆਜ਼ਾਦੀ ਲੈ ਕੇ ਰਹੂਗਾ। ਦਿੱਲੀ ਦੇ ਰਾਜ ਨੂੰ ਪਾਸੇ ਕਰਾਂਗੇ, ਬਾਬੇ ਨਾਨਕ ਦਾ ਰਾਜ ਲਾਗੂ ਕਰਾਂਗੇ ਪੰਜਾਬ ਦੇ ਅੰਦਰ। ਪੰਜਾਬ ਲਈ ਨਾਅਰਿਆਂ ਦੀ ਐਡੀ ਕੁ ਬੁਲੰਦ ਆਵਾਜ਼ ਕਰ ਦਿਓ ਵੀ ਨਾ ਦੇਸ਼ ਦੇ ਕੋਨੇ-ਕੋਨੇ ਤੱਕ ਚਲੀ ਜਾਵੇ, ਸਾਡੇ ਬਾਹਰ ਬੈਠੇ ਭਰਾਵਾਂ ਤੱਕ ਚਲੀ ਜਾਵੇ। ਪੰਜਾਬ ਲੈ ਕੇ ਰਹੂਗਾ ਪੰਜਾਬ ਲੈ ਕੇ ਰਹੂਗਾ ਪੰਜਾਬ ਲੈ ਕੇ ਰਹੂਗਾ ਪੰਜਾਬ ਲੈ ਕੇ ਰਹੂਗਾ ਆਜ਼ਾਦੀ।
ਆਜ਼ਾਦੀ। ਆਜ਼ਾਦੀ। ਆਜ਼ਾਦੀ।
ਪੰਜਾਬ ਲੈ ਕੇ ਰਹੂਗਾ ਆਜ਼ਾਦੀ। ਬੋਲੇ ਸੋ ਨਿਹਾਲ।